ਪਛਾਣਨਾ ਹੁੰਦਾ ਲੋਕਾਂ ਨੇ, ਥੋੜ੍ਹੀ ਪਹਿਚਾਣ ਹੁੰਦੀ ਆ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਣ ਚੁੱਕੀ ਆ। ਆਮ ਇਨਸਾਨ ਆ ਜਿਹੜਾ ਪੰਜਾਬ ਦੇ ਪਿੰਡਾਂ ਦਾ, ਉਹ ਸੱਥ ਬਾਰੇ ਚੰਗੀ ਤਰ੍ਹਾਂ ਜਾਣਦਾ ਕਿ ਵਿਦਿਆਰਥੀ ਜਥੇਬੰਦੀ ਸੱਥ ਕੀ ਆ, ਯੂਨੀਵਰਸਿਟੀ ਦੇ ਵਿੱਚ ਉਹਨਾਂ ਦਾ ਕੀ ਰੋਲ ਆ ਤੇ ਪੰਜਾਬ ਦੇ ਵਿੱਚ ਉਹਨਾਂ ਦਾ ਕੀ ਰੋਲ ਹੋ ਸਕਦਾ ਹੈਗਾ, ਇਹ ਲੋਕ ਰੈਕਗਨਾਈਜ਼ ਕਰਨ ਲੱਗ ਗਏ ਆ।
ਹੁਣ ਜਿੱਥੇ ਗੱਲ ਆਉਂਦੀ ਆ ਇਕੱਲੇ ਤੁਰਨ ਦੀ ਜਾਂ ਅਲਾਇੰਸ 'ਚ ਤੁਰਨ ਦੀ, ਜਿਹੜੀ ਪੰਜਾਬ ਦੀ ਮੇਨ ਸਟ੍ਰੀਮ ਪੋਲਿਟਿਕਸ ਆ, ਜਿੱਥੇ ਬਹੁਤ ਸਾਰੇ ਪੰਥਕ ਦਲ ਵੀ ਬਹੁਤ ਜ਼ਿਆਦਾ ਆ, ਜਿੱਥੇ ਕਾਮਰੇਡ ਦੀਆਂ ਬਹੁਤ ਸਾਰੀਆਂ ਨੁਮਾਇੰਦਾ ਜਮਾਤ, ਉੱਥੇ ਪੰਥਕ ਦੀਆਂ ਵੀ ਬਹੁਤ ਸਾਰੇ ਦਲ ਨੇ ਤੇ ਐਕਸਟਰੀਮ ਉਹਦੇ 'ਚ ਪੋਲਿਟਿਕਸ ਦੇ ਵਿੱਚ ਵੀ ਆ। ਅਕਾਲੀ ਦਲ ਅੰਮ੍ਰਿਤਸਰ ਦੀ ਗੱਲ, ਸ਼੍ਰੋਮਣੀ ਅਕਾਲੀ ਦਲ ਦੀ, ਪੁਨਰ ਸੁਰਜੀਤ ਅਕਾਲੀ ਦਲ, ਕਿੰਨੇ ਸਾਰੇ ਅਕਾਲੀ, ਉਹ ਫਿਰ ਕਿੱਥੇ ਤੁਸੀਂ ਮਤਲਬ ਤੁਸੀਂ ਇਕੱਲੇ ਚੱਲੋਗੇ ਜਾਂ ਕਿਸੇ ਦੇ ਨਾਲ?
ਦੇਖੋ ਜੀ, ਅਸੀਂ ਆਪਣੀ ਇੱਕ ਆਪਦੀ ਧਿਰ ਖੜ੍ਹੀ ਕਰ ਰਹੇ ਹਾਂ। ਯੂਨੀਵਰਸਿਟੀ ਦੇ ਵਿੱਚ ਸਾਡਾ ਇਹੀ ਮਤਲਬ ਰੂਲ ਹੁੰਦਾ ਕਿ ਵੀ ਅਸੀਂ ਕਿਸੇ ਨਾਲ ਅਲਾਇੰਸ ਨਾ ਕੀਤੀ ਨਾ ਕਰਾਂਗੇ। ਅਸੀਂ ਆਪਦਾ ਯੂਨੀਵਰਸਿਟੀ ਦੇ ਵਿੱਚ ਵੀ ਅਸੀਂ ਇਕੱਲੇ ਚੱਲੇ ਹਾਂ, ਪੰਜਾਬ ਦੇ ਵਿੱਚ ਵੀ ਅਸੀਂ ਆਪਣੀ ਜਥੇਬੰਦੀ ਹੈ ਨਾ ਆਪ ਖੜ੍ਹੀ ਕਰ ਰਹੇ ਹਾਂ ਕਿਸੇ ਦੀ ਅਲਾਇੰਸ ਤੋਂ ਬਿਨਾਂ।
ਹਾਂ,
ਪਰ ਜੇ ਅਕਾਲ ਤਖਤ ਸਾਹਿਬ ਦੇ ਹੇਠ ਸਾਰੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਉਹਦੇ ਵਿੱਚ ਅਸੀਂ ਇਕੱਠੇ ਹੋਣ ਦਾ ਜ਼ਰੂਰ ਸੋਚ ਸਕਦੇ ਹਾਂ, ਉਹ ਵੀ ਅਕਾਲ ਤਖਤ ਸਾਹਿਬ ਦੇ ਹੇਠ ਜਿੰਨੀਆਂ ਪੰਥਕ ਜਥੇਬੰਦੀਆਂ ਨੇ। ਨਹੀਂ ਤਾਂ ਇਹ ਆ ਕਿ ਵਿਦਿਆਰਥੀ ਜਥੇਬੰਦੀ ਸੱਥ ਆਪਦਾ ਇੰਡੀਪੈਂਡੈਂਟ ਦੀ ਆਪਦਾ ਅਲੱਗ ਹੋ ਕੇ ਪੰਜਾਬ ਦੇ ਵਿੱਚ ਕੰਮ ਕਰੂਗੀ।
ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਵੀ ਨਹੀਂ,
ਉਹੀ ਕਿਹਾ ਜੀ, ਜੇ ਅਕਾਲ ਤਖਤ ਸਾਹਿਬ ਦੇ ਹੇਠ ਸਾਰੀਆਂ ਪੰਥਕ ਜਥੇਬੰਦੀਆਂ, ਚਾਹੇ ਆਪਾਂ ਕਹਿ ਦਈਏ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਹੋਵੇ, ਅਕਾਲੀ ਦਲ ਅੰਮ੍ਰਿਤਸਰ ਹੋਵੇ, ਅਕਾਲੀ ਦਲ ਪੁਨਰ ਸੁਰਜੀਤ ਹੋਵੇ ਜਾਂ ਅਕਾਲੀ ਦਲ ਬਾਦਲ ਹੋਵੇ, ਜਾਂ ਅਕਾਲੀ ਦਲ ਬਾਦਲ ਵੀ ਆਪਦੇ ਸਾਰਾ ਕੁਛ ਖਤਮ ਹੋ ਕੇ ਹੈ ਨਾ, ਬਾਦਲ ਭੁੱਲ ਭੁਲਾ ਕੇ ਬਾਦਲ ਵੀ ਪਿੱਛੇ ਹਟਦੇ ਆ ਨਾ, ਜੇ ਨੌਰ ਜਿਹੜਾ ਤੱਕੜੀ ਵਾਲਾ ਅਕਾਲੀ ਦਲ ਆ ਉਹ ਵੀ ਜੇ ਪੰਥਕ ਰਾਜਨੀਤੀ ਤੇ ਆਉਂਦਾ ਗਾ ਤੇ ਅਕਾਲ ਤਖਤ ਸਾਹਿਬ ਦੇ ਹੇਠ ਸਾਰੇ ਜਿਹੜੇ ਅਕਾਲੀ ਦਲ ਇਕੱਠੇ ਹੁੰਦੇ ਆ, ਉਹਨਾਂ ਵਿੱਚ ਅਸੀਂ ਇਕੱਠੇ ਹੋਣ ਦਾ ਜ਼ਰੂਰ ਸੋਚ ਸਕਦੇ ਹਾਂ। ਨਹੀਂ ਤਾਂ ਜਿਹੜੀ ਸੱਥ ਆ ਉਹ ਆਪਦਾ ਅਲੱਗਾ ਹੋ ਕੇ ਪੰਜਾਬ ਦੇ ਵਿੱਚ ਕੰਮ ਕਰੂਗੀ।
ਤੱਕੜੀ ਵਾਲੇ ਅਕਾਲੀ ਦਲ ਨੂੰ ਪੰਥਕ ਲੀਹਾਂ ਤੇ ਨਹੀਂ ਮੰਨ ਰਹੇ ਤੁਸੀਂ?
ਨਹੀਂ ਹੈਗਾ ਜੀ, ਉਹ ਤਾਂ ਆਪਾਂ ਅੱਗੇ ਵੀ ਗੱਲ ਕਰਦੇ ਆ, ਕਈ ਇੰਟਰਵਿਊਜ਼ 'ਚ ਵੀ ਗੱਲ ਕੀਤੀ ਆ ਵੀ ਜਦੋਂ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਹੋਇਆ ਗਾ, ਉਦੋਂ ਦੀ ਉਹਨਾਂ ਦਾ ਜਿਹੜਾ ਆਪਾਂ ਕਹੀਏ ਵੀ ਜਿਹੜਾ ਉਹਨਾਂ ਦਾ ਸੀਗਾ ਡਾਊਨਫਾਲ ਸੀ ਉਹ ਸ਼ੁਰੂ ਹੋ ਗਿਆ ਸੀਗਾ। ਫਿਰ ਛਿਆਨਵੇਂ ਦੇ ਵਿੱਚ ਉਹਨਾਂ ਦੀ ਜਿਹੜੀ ਮੋਗੇ ਕਾਨਫਰੰਸ ਹੁੰਦੀ ਆ, ਉਸ ਤੋਂ ਬਾਅਦ ਤਾਂ ਫਿਰ ਆਵਾ ਹੀ ਉੱਤੇ ਆ ਗਿਆ, ਉਸ ਤੋਂ ਬਾਅਦ ਤਾਂ ਫਿਰ ਬੁਰੇ ਹਾਲ ਹੀ ਸੀਗੇ। ਉਹਨਾਂ ਨੇ ਇੱਕ ਪੰਥਕ ਜਾਂ ਪੰਜਾਬ ਦੀ ਰਾਜਨੀਤੀ ਤੋਂ ਡਿਵੈਲਪਮੈਂਟਲ ਪੋਲੀਟਿਕਸ ਤੱਕ ਜਿਹੜਾ ਸ਼ਿਫਟ ਕੀਤਾ ਗਾ, ਡਿਵੈਲਪਮੈਂਟ ਪੋਲੀਟਿਕਸ ਨੇ ਉਹਨਾਂ ਦਾ ਜਿਹੜਾ ਨੁਕਸਾਨ ਕਰਤਾ ਵੀ ਸਾਰਿਆਂ ਨੂੰ ਖੁਸ਼ ਕਰਨ ਦੇ ਚੱਕਰ 'ਚ ਉਹਨਾਂ ਨੇ ਆਪਦੇ ਲੋਕ ਰਸਾਲੇ।
ਮੋਗਾ ਕਾਨਫਰੰਸ ਛਿਆਨਵੇਂ ਜਦੋਂ ਪੰਜਾਬੀ ਪਾਰਟੀ ਵਾਲਾ,
ਹਾਂਜੀ ਹਾਂਜੀ, ਪੰਜਾਬੀ ਪਾਰਟੀ ਬਣਦੀ। ਉਹਨਾਂ ਦਾ ਇਹ ਸੀਗਾ ਕਿ ਵੀ ਅਸੀਂ ਵੀ ਮਤਲਬ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਉਹਦਾ ਬਾਦਲ ਦੇ ਦਿਮਾਗ 'ਚ ਕੀ ਗੱਲ ਆਈ ਹੋਣੀ ਹੈ ਕਿ ਜੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ, ਸੱਤਾ ਦੇ ਵਿੱਚ ਆਉਣਾ ਗਾ, ਵੀ ਇਕੱਲੇ ਸਿੱਖਾਂ ਨਾਲ ਸੱਤਾ 'ਚ ਨਹੀਂ ਆ ਸਕਦੇ। ਉਹਨਾਂ ਨੇ ਇਹ ਸੋਚਿਆ ਕਿ ਵੀ ਸਾਰੇ ਖੁਸ਼ ਕਰੀਏ, ਸਾਰਿਆਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਭਾਜਪਾ ਨਾਲ ਅਲਾਇੰਸ ਹੁੰਦੇ ਆ ਉਦੋਂ ਸਤਾਨਵੇਂ ਅਠਾਨਵੇਂ ਦੇ ਵਿੱਚ ਹਨਾ, ਤੇ ਉਹ ਚੱਕਰ ਦੇ ਵਿੱਚ ਜਿਹੜਾ ਇੱਕ ਕੋਰ ਕੇਡਰ ਸੀਗਾ ਪੰਥ ਵਾਲਾ, ਪੰਜਾਬ ਵਾਲਾ ਸਿੱਖ ਸਿੱਖ ਕੇਡਰ ਸੀ, ਉਹ ਉਹਨਾਂ ਤੋਂ ਰੁੱਸਿਆ ਗਾ। ਭਾਵੇਂ ਬਾਅਦ 'ਚ ਫਿਰ ਸੱਚੇ ਸੌਦੇ ਵਾਲਾ ਜਿਹੜਾ ਇੰਸੀਡੈਂਟ ਹੋਇਆ ਸੱਤ ਅੱਠ ਦੇ ਵਿੱਚ ਉਹ ਹੋਵੇ, ਫਿਰ ਬੇਅਦਬੀ ਵਾਲਾ ਸਾਰਾ ਇੰਸੀਡੈਂਟ ਹੋਵੇ ਨਾ, ਉਹਦੇ ਵਿੱਚ ਫਿਰ ਕਿਸਾਨੀ ਅੰਦੋਲਨ ਵੇਲੇ ਵੀ ਪਹਿਲਾਂ ਪਹਿਲਾਂ ਬੜੇ ਗਲਤ ਬਿਆਨ ਦਿੰਦੇ ਰਹੇ ਆ ਕਿਸਾਨਾਂ ਦੇ ਬਾਰੇ ਹਨਾ, ਤੇ ਉਹ ਸਾਰੀਆਂ ਚੀਜ਼ਾਂ ਨੇ ਅਕਾਲੀ ਦਲ ਨੂੰ ਪੰਜਾਬ ਦੀ ਪੋਲੀਟਿਕਸ ਤੋਂ ਖਤਮ ਕੀਤਾ।
ਜਿਹੜੀ ਪੰਥਕ ਪੋਲਿਟਿਕਸ ਆ ਜਾਂ ਪੰਥਕ ਜਿਹੜਾ ਸਾਰਾ ਇਹ ਗੱਲ ਆ, ਉਹਦੇ 'ਚ ਇਹ ਵੀ ਗੱਲ ਵੱਡੇ ਤੌਰ ਤੇ ਆਉਂਦੀ ਵੀ ਪੰਥ ਵੈਸੇ ਤਾਂ ਨਹੀਂ ਮਰਦਾ, ਪਰ ਇਹਨੂੰ ਆਪਦੇ ਹੀ ਮਾਰ ਦਿੰਦੇ ਆ ਜਿਹੜੇ ਗਦਾਰ ਨੇ। ਇਹ ਸਹੀ ਹੈ ਗੱਲ? ਠੀਕ ਹੈ।
ਬਿਲਕੁਲ ਜੀ ਸਹੀ ਆ ਵੀ ਤੁਸੀਂ ਦੇਖੋ ਵੀ ਅੱਗੇ ਵੀ ਇਤਿਹਾਸ 'ਚ ਕੀ ਹੁੰਦਾ ਸੀਗਾ ਵੀ ਗਿਆਰਾਂ ਬਾਰਾਂ ਮਿਸਲਾਂ ਹੁੰਦੀਆਂ ਸੀਗੀਆਂ, ਦਲ ਖਾਲਸਾ ਦੇ ਬੈਨਰ ਹੇਠ ਇਕੱਠੀਆਂ ਹੋ ਜਾਂਦੀਆਂ ਜਦੋਂ ਕਿ ਬਾਹਰੀ ਹਮਲਾਵਰ ਆਉਂਦਾ ਸੀ।
ਹਾਂ,
ਹੁਣ ਵੀ ਇਹੀ ਹੁੰਦਾ ਕਿ ਜਦੋਂ ਕੋਈ ਬਾਹਰੋਂ ਸਾਡੇ ਤੇ ਚੜ੍ਹ ਕੇ ਆਵੇ, ਸਾਡੇ ਲੋਕ ਇਕੱਠੇ ਜ਼ਰੂਰ ਹੋ ਜਾਂਦੇ ਆ, ਪਰ ਜਦੋਂ ਬਾਹਰੀ ਹਮਲਾਵਰ ਨਾ ਹੋਵੇ ਆਪਸ 'ਚ ਲੜਦੇ ਭਿੜਦੇ ਰਹਿੰਦੇ ਆ, ਉਹਦੇ ਵਿੱਚੋਂ ਗੱਦਾਰੀਆਂ ਵੀ ਆਉਂਦੀਆਂ ਨੇ। ਸੋ ਇਸ ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਜਿਹੜੇ ਸਿੱਖ ਆ ਜਾਂ ਪੰਜਾਬ ਆ ਵੀ ਹਮੇਸ਼ਾ ਆਪਦੇ ਅੰਦਰੋਂ ਹੀ ਲੋਕ ਇਹਨਾਂ ਨੂੰ ਮਾਰਦੇ ਆ ਰਹੇ ਆ, ਵੀ ਅਸੀਂ ਜੇ ਆਪ ਇਕੱਠੇ ਰਹਿ ਕੇ ਚੱਲੀਏ ਅਸੀਂ ਬਹੁਤ ਕੁਝ ਹਾਸਲ ਕਰ ਸਕਦੇ ਹਾਂ।
ਕੀ ਅਸ਼ਮੀਤ ਦੇ ਦਿਲ 'ਚ ਟੀਸ ਹੈਗੀ ਆ ਵੀ ਸਾਰੇ ਅਕਾਲੀ ਦਲਾਂ ਦਾ ਕਿਸੇ ਦਾ ਮੂੰਹ ਖੱਬੇ, ਕਿਸੇ ਦਾ ਸੱਜੇ, ਕਿਸੇ ਦਾ ਪਿੱਛੇ, ਕਿਸੇ ਦਾ ਅੱਗੇ, ਐਂ ਇਕੱਠੇ ਨਹੀਂ ਹੋ ਰਹੇ ਇਹ? ਜਿਵੇਂ ਉਦੋਂ ਹਰਸਿਮਰਤ ਬਾਦਲ ਆਏ, ਤੁਸੀਂ ਇਹ ਗੱਲ ਕਰਦੇ ਹੋ ਪੋਲੀਟੀਸ਼ੀਅਨਾਂ ਦੇ ਨਾਲ ਕਿ ਨਹੀਂ? ਤੁਹਾਨੂੰ ਲੱਗਦਾ ਵੀ ਇਹ ਪਲੇਟਫਾਰਮ ਹੋਰ ਸੀ, ਨਹੀਂ ਇੱਥੇ ਇਹ ਗੱਲ ਹੋਣੀ ਚਾਹੀਦੀ? ਕਿਵੇਂ?
ਨਹੀਂ, ਦੇਖੋ ਹੋਣੀ ਚਾਹੀਦੀ ਆ ਜੀ। ਹੁਣ ਜਦੋਂ ਵਿਚਰਦੇ ਵੀ ਅਸੀਂ ਕਈ ਜਿਹੜੇ ਲੀਡਰ ਆ ਨਾ, ਉਹਨਾਂ ਨੂੰ ਇਹ ਕਹੀਦਾ ਕਿ ਵੀ ਆਪਾਂ ਇਕੱਠੇ ਹੋ ਕੇ ਚੱਲੀਏ, ਵੀ ਆ ਸਾਡਾ ਜਿਹੜਾ ਟੀਚਾ ਇੱਕੋ ਆ, ਪੰਥ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬ ਦੇ ਵਿੱਚ ਆਪਦੇ ਹੱਕਾਂ ਦੀ ਗੱਲ ਕਰਨੀ ਹੈ ਨਾ, ਫੈਡਰਲ ਰਾਈਟਸ ਦੀ ਗੱਲ ਕਰਨੀ ਹੈ, ਵੀ ਸੂਬਿਆਂ ਕੋਲੇ ਵੱਧ ਅਧਿਕਾਰ ਹਨ, ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਗਾ ਆਪਾਂ ਉਹਦੀ ਗੱਲ ਕਰੀਏ ਨਾ, ਆਪਾਂ ਸੂਬੇ ਨੂੰ ਵੱਧ ਅਧਿਕਾਰ ਦਵਾਈਏ ਤਾਂ ਕਿ ਸਾਡੇ ਜਿਹੜੇ ਪਾਣੀ ਦੇ ਮਸਲੇ ਆ, ਬੀ ਬੀ ਐਮ ਬੀ ਦਾ ਮਸਲਾ ਹੋ ਗਿਆ, ਪਾਣੀ ਦੇ ਮਸਲੇ ਨੂੰ ਸਾਡੀਆਂ ਜ਼ਮੀਨਾਂ ਨਾ ਸਾਡੇ ਤੋਂ ਕੋਈ ਖੋਵੇ ਹੈ ਨਾ, ਵੀ ਸਾਡੇ ਸੂਬੇ ਦੇ ਵਿੱਚ ਆ ਕੇ ਕੋਈ ਹੋਰ ਜ਼ਮੀਨ ਨਾ ਖਰੀਦ ਸਕੇ, ਸਾਡੀ ਨੌਜਵਾਨੀ ਨੂੰ ਅਸੀਂ ਬਚਾਈਏ ਹੈ ਨਾ। ਵੀ ਇਹ ਸਾਰੇ ਮਸਲਿਆਂ ਨੂੰ ਜੇ ਆਪਾਂ ਹੱਲ ਕਰਨਾ ਗਾ, ਜੇ ਪੰਥਕ ਰਾਜਨੀਤੀ ਨੂੰ ਉਭਾਰਨਾ ਗਾ, ਸਾਰੇ ਜਿਹੜੇ ਪੰਥਕ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਆਪਾਂ ਇੱਕੋ ਸੇਧ ਦੇ ਵਿੱਚ ਚੱਲੀਏ ਤਾਂ ਹੀ ਅਸੀਂ ਕੁਛ ਸਵਾਰ ਸਕਦੇ ਹਾਂ।
ਜਿਵੇਂ ਬਹੁਤ ਸਾਰੇ ਲੋਕ ਇਹ ਕਹਿੰਦੇ ਆ, ਇੱਕ ਧੜਾ ਇਹ ਕਹਿੰਦਾ ਵੀ ਜਿਹੜਾ ਅਨੰਦਪੁਰ ਦਾ ਮਤਾ ਹੈਗਾ ਉਦੋਂ ਸੁਚਾਰੂ ਜਾਂ ਉਦੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ ਪੰਜਾਬ ਦੇ ਹਿੱਤ ਲਈ ਜਾਂ ਇਸ ਸਟੇਟ ਲਈ, ਪਰ ਜਦੋਂ ਦੂਜਾ ਧੜਾ ਗਾ ਉਹ ਟਪੂਸੀ ਮਾਰ ਕੇ ਖੜਾ ਹੋ ਜਾਂਦਾ ਗਾ, ਉਹ ਕਹਿੰਦਾ ਵੀ ਨਹੀਂ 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 ਇਹ ਅਨੰਦਪੁਰ ਦੇ ਮਤੇ ਦੀ ਕੋਈ ਗੱਲ ਨਹੀਂ। ਮਤਲਬ ਉੱਥੇ ਤੁਸੀਂ ਕਿਵੇਂ ਦੇਖਦੇ ਹੋ ਵੀ ਫਿਰ ਕੀ ਇਹ ਜੀ ਦੂਜੇ ਬੰਦਿਆਂ ਦੇ ਅੱਗ ਲੱਗਦੀ ਹੈ?
ਦੇਖੋ ਜੀ, ਵੀ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਉੱਨੀ ਸੌ ਬਹੱਤਰ ਦੇ ਵਿੱਚ ਆਉਂਦਾ ਗਾ, ਉਹਦੇ ਵਿੱਚ ਗੱਲ ਕਾਹਦੀ ਕੀਤੀ ਗਈ ਆ? ਉਹਦੇ ਵਿੱਚ ਗੱਲ ਕੀਤੀ ਗਈ ਆ ਵੀ ਸਿੱਖ ਫਿਲਾਸਫੀ ਨੂੰ ਵਧਾਉਣ ਦੀ ਹੈ ਨਾ, ਵੀ ਜਿਹੜਾ ਸਿੱਖ ਵਿਚਾਰਧਾਰਾ ਗੀ ਉਹਨੂੰ ਪ੍ਰਫੁੱਲਤ ਕਰੀਏ, ਵਧਾਈਏ। ਨਾਲ ਹੀ ਜਿਹੜੀ ਆਪਣੀ ਪੰਜਾਬ ਦੀ ਪੋਲੀਟਿਕਸ ਆ ਨਾ, ਉਹਦੇ ਵਿੱਚ ਵੀ ਜਿਹੜੇ ਸਾਡੇ ਪੰਜਾਬ ਦੇ ਉਸ ਸਮੇਂ ਤੇ ਇਸ਼ੂ ਸੀਗੇ, ਅੱਜ ਦੇ ਸਮੇਂ ਦੇ ਵਿੱਚ ਵੀ ਉਹੀ ਇਸ਼ੂਜ਼, ਕੋਈ ਨਹੀਂ ਮਸਲੇ ਕੋਈ ਬਦਲੇ ਨਹੀਂ, ਪਿਛਲੇ ਪੰਜਾਹ ਸਾਲਾਂ ਤੋਂ ਉਹੀ ਮਸਲਿਆਂ ਤੇ ਸਿਆਸਤ ਹੁੰਦੀ ਆ ਰਹੀ ਆ, ਵੀ ਉਹੀ ਮਸਲਿਆਂ ਨੂੰ ਜੇ ਹੱਲ ਕਰਨਾ ਗਾ ਉਹਦੇ ਵਿੱਚ ਸੂਬਿਆਂ ਕੋਲ ਵੱਧ ਅਧਿਕਾਰ ਹੋਣੇ ਚਾਹੀਦੇ ਆ।
ਠੀਕ ਹੈ। ਹੂੰ
ਵੀ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਵੀ ਪੰਜਾਬ ਨੂੰ ਇਹੀ ਕਿਹਾ ਗਿਆ ਸੀਗਾ ਨਾ ਕਿ ਸਾਡੇ ਨਾਲ ਆ ਕੇ ਰਲੋ, ਤੁਹਾਨੂੰ ਇੱਕ ਵੀ ਉੱਤਰੀ ਭਾਰਤ 'ਚ ਖਿੱਤਾ ਦੇਵਾਂਗੇ ਜਿੱਥੇ ਆਪਦੀ ਆਜ਼ਾਦੀ ਦਾ ਨਿੱਘ ਮਾਣ ਸਕੋਗੇ।
ਹੂੰ।
ਵੀ ਜਿਹੜੇ ਸਿੱਖ ਆ ਜਾਂ ਪੰਜਾਬ ਆ, ਉਹਨੇ ਪਿਛਲੇ ਪਝੱਤਰ ਸਾਲਾਂ 'ਚੋਂ ਆਜ਼ਾਦੀ ਦਾ ਨਿੱਘ ਹੀ ਨਹੀਂ ਮਾਣਿਆ, ਉਹ ਸੰਘਰਸ਼ਾਂ 'ਚ ਹੀ ਰਿਹਾ ਗਾ। ਵੀ ਅਸੀਂ ਸੰਤਾਲੀ ਤੋਂ ਤੁਰੰਤ ਬਾਅਦ ਹੀ ਅੜਤਾਲੀ ਤੋਂ ਉਣੰਜਾ ਤੋਂ ਲੈ ਕੇ ਹੀ ਅਸੀਂ ਸੰਘਰਸ਼ ਕਰਨਾ ਸ਼ੁਰੂ ਕਰ ਦਿੰਦੇ ਹਾਂ। ਛਪੰਜਾ ਦੇ ਵਿੱਚ ਲਿੰਗੁਇਸਟਿਕ ਬੇਸਿਸ ਜਿਹੜੀਆਂ ਸਟੇਟਸ ਨੇ ਉਹ ਬਣਦੀਆਂ ਨੇ, ਆਂਧਰਾ ਪ੍ਰਦੇਸ਼ ਬਣਦਾ ਗਾ, ਤਮਿਲਨਾਡੂ ਬਣਦਾ, ਕੇਰਲਾ ਬਣਦਾ, ਕਿੰਨੀਆਂ ਸਟੇਟਸ ਬਣਦੀਆਂ ਨੇ। ਪੰਜਾਬ ਨੂੰ ਜੇ ਪੰਜਾਬੀ ਸੂਬਾ ਚਾਹੀਦਾ ਸੀਗਾ, ਦਸ ਸਾਲ ਸ਼ਹੀਦੀਆਂ ਦਿੱਤੀਆਂ ਨੇ ਤੇ ਫੇਰ ਜਾ ਕੇ ਪੰਜਾਬੀ ਸੂਬਾ ਬਣਿਆ ਨਾ। ਫਿਰ ਆਪਾਂ ਅਨੰਦਪੁਰ ਸਾਹਿਬ ਦਾ ਮਤਾ ਆ ਗਿਆ, ਫਿਰ ਧਰਮ ਯੁੱਧ ਮੋਰਚਾ ਆ ਗਿਆ, ਵੀ ਜਿੰਨੇ ਮਸਲੇ ਆ, ਜਿੰਨੇ ਇਹਨਾਂ ਦਾ ਹੱਲ ਆ ਵੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਪਿਆ। ਜੇ ਅੱਜ ਸਾਨੂੰ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਸਾਡਾ ਉਹ ਮੰਨਿਆ ਜਾਂਦਾ ਵੀ ਉਹ ਲਾਗੂ ਹੋ ਜਾਂਦਾ ਗਾ, ਤਾਂ ਜਿਹੜੇ ਜਿੰਨੇ ਮਸਲੇ ਆ ਸਾਰੇ ਹੱਲ ਹੋ ਜਾਣਗੇ।